ਭੁੱਲੇ ਰਹੇ ਨਾਮ ਨਾ ਜਪਿਆ, ਗਲਫਤ ਅੰਦਰ ਯਾਰ ਹੈ ਛੁਪਿਆ। ਭੁੱਲੇ ਰਹੇ ਨਾਮ ਨਾ ਜਪਿਆ, ਗਲਫਤ ਅੰਦਰ ਯਾਰ ਹੈ ਛੁਪਿਆ। ਓ ਸਿੱਧ ਪੁਰਖਾ ਤੇਰੇ ਅੰਦਰ ਵਸਿਆ, ਲੱਗੀਆਂ ਨਫਸ ਦੀਆਂ ਚਾਟਾਂ ਨੀ, ਕੋਈ ਕਰੇ ਅਸਾਂ ਨਾਲ ਬਾਤਾਂ ਨੀ, ਕੋਈ ਕਰੇ ਅਸਾਂ ਨਾਲ ਬਾਤਾਂ ਨੀ। ਬੁੱਲ੍ਹਾ ਰੱਬ ਬਣ ਬੈਠੋਂ ਆਪੇ, ਤਦ ਦੁਨੀਆਂ ਦੇ ਪਏ ਸਿਆਪੇ। ਬੁੱਲ੍ਹਾ ਰੱਬ ਬਣ ਬੈਠੋਂ ਆਪੇ, ਤਦ ਦੁਨੀਆਂ ਦੇ ਪਏ ਸਿਆਪੇ। ਦੁੱਤੀ ਵਿਹੜਾ ਦੁਸ਼ਮਣ ਮਾਪੇ, ਸਭ ਕੜਕ ਪਈਆਂ ਆਫਾਤਾਂ ਨੀ। ਮੈਂ ਪੁੱਛਾਂ ਸੌ ਦੀਆਂ ਵਾਟਾਂ ਨੀ, ਕੋਈ ਕਰੇ ਅਸਾਂ ਨਾਲ ਬਾਤਾਂ ਨੀ, ਕੋਈ ਕਰੇ ਅਸਾਂ ਨਾਲ ਬਾਤਾਂ ਨੀ। ਅੱਗੇ ਆ ਜੀ। ਰੱਬਾ ਕਿਸ ਨੂੰ ਫੋਲ ਸੁਣਾਵਾਂ, ਦਰਦ ਦਿਲੇ ਦਾ ਸਾਰਾ। ਰੱਬਾ ਕਿਸ ਨੂੰ ਫੋਲ ਸੁਣਾਵਾਂ, ਦਰਦ ਦਿਲੇ ਦਾ ਸਾਰਾ। ਕੌਣ ਹੋਵੇ ਅੱਜ ਸਾਥੀ ਮੇਰਾ, ਦੁੱਖ ਵੰਡਾਵਣ ਹਾਰਾ। ਕੌਣ ਹੋਵੇ ਅੱਜ ਸਾਥੀ ਮੇਰਾ, ਦੁੱਖ ਵੰਡਾਵਣ ਹਾਰਾ। ਜਿਸ ਦੇ ਨਾਲ ਮੁਹੱਬਤ ਲਾਈ, ਚਾ ਲਿਆ ਗਮ ਖਾਰਾ। ਸੋ ਮੂੰਹ ਦਿਸਦਾ ਨਹੀਂ ਮੁਹੰਮਦ, ਕੀ ਮੇਰਾ ਹੁਣ ਚਾਰਾ। ਸੋ ਮੂੰਹ ਦਿਸਦਾ ਨਹੀਂ ਮੁਹੰਮਦ, ਕੀ ਮੇਰਾ ਹੁਣ ਚਾਰਾ। ਲੰਮੀ ਰਾਤ ਵਿਛੋੜੇ ਵਾਲੀ, ਲੰਮੀ ਰਾਤ ਵਿਛੋੜੇ ਵਾਲੀ, ਆਸ਼ਿਕ ਦੁਖੀਏ ਭਾਣੇ। ਕੀਮਤ ਜਾਣਨ ਨੈਣ ਅਸਾਡੇ, ਸੁਖੀਆ ਦਰਦ ਨਾ ਜਾਣੇ। ਕੀਮਤ ਜਾਣਨ ਨੈਣ ਅਸਾਡੇ, ਸੁਖੀਆ ਦਰਦ ਨਾ ਜਾਣੇ। ਜੇ ਹੁਣ ਦਿਲਬਰ ਨਜ਼ਰੀਂ ਆਵੇ, ਧੰਮੀ ਸੁਬਹੋ ਧਿੰਗਾਣੇ। ਵਿਛੜੇ ਯਾਰ ਮੁਹੰਮਦ ਬਖਸ਼ਾ, ਰੱਬਾ ਕਿਵੇਂ ਅੱਜ ਆਣੇ। ਵਿਛੜੇ ਯਾਰ ਮੁਹੰਮਦ ਬਖਸ਼ਾ, ਰੱਬਾ ਕਿਵੇਂ ਅੱਜ ਆਣੇ। ਕੀ ਗੱਲ ਆਖ ਸੁਣਾਵਾਂ ਸੱਜਣਾ, ਦਰਦ ਫਿਰਾਕ ਸਿਤਮ ਦੀ। ਆਇਆ ਹਰਫ ਲਬਾਂ ਪਰ ਜਿਸ ਦਮ, ਆਇਆ ਹਰਫ ਲਬਾਂ ਪਰ ਜਿਸ ਦਮ, ਫਟ ਗਈ ਜੀਭ ਕਲਮ ਦੀ। ਆਇਆ ਹਰਫ ਲਬਾਂ ਪਰ ਜਿਸ ਦਮ, ਫਟ ਗਈ ਜੀਭ ਕਲਮ ਦੀ। ਚਿੱਟਾ ਕਾਗਜ਼ ਦਾਗੀ ਹੋਇਆ, ਚਿੱਟਾ ਕਾਗਜ਼ ਦਾਗੀ ਹੋਇਆ, ਫਿਰੀ ਸਿਆਹੀ ਗਮ ਦੀ। ਦੁੱਖਾਂ ਕੀਤਾ ਜ਼ੋਰ ਮੁਹੰਮਦ, ਲਈ ਖਬਰ ਇਸ ਦਮ ਦੀ। ਦੁੱਖਾਂ ਕੀਤਾ ਜ਼ੋਰ ਮੁਹੰਮਦ, ਲਈ ਖਬਰ ਇਸ ਦਮ ਦੀ। ਮੇਰੇ ਭੈਣ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਚੈਨਲ Rooh-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।